ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਘੱਟ ਕੱਪੜੇ ਤੋਂ ਹੈਵੀ ਸਲਵਾਰ, ਜਿਹੜੀ ਜਿਵੇਂ ਪਟਿਆਲਾ ਸਲਵਾਰ ਹੁੰਦੀ ਹੈ, ਉਹ ਕਿਵੇਂ ਬਣਾਈਏ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਉਹ ਤਾਂ ਸਟੇਟ ਸਲਵਾਰਾਂ ਪਾ ਰਹੀਆਂ ਨੇ, ਪਰ ਜਿਹੜੀ ਓਲਡ ਏਜ ਲੇਡੀਜ਼ ਨੇ ਉਹ ਨਹੀਂ ਪਸੰਦ ਕਰਦੀਆਂ ਜ਼ਿਆਦਾ ਸਟੇਟ ਸਲਵਾਰ ਪਾਉਣੀ, ਅਤੇ ਉਹਨਾਂ ਲਈ ਹੈਵੀ ਸਲਵਾਰ ਆਪਾਂ ਘੱਟ ਕੱਪੜੇ 'ਚੋਂ ਕਿਵੇਂ ਕੱਟੀਏ, ਇਹ ਅੱਜ ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ ਜੀ। ਇਹ ਦੇਖੋ, ਸਿਰਫ ਆਪਣੇ ਕੋਲੇ 32 ਇੰਚ ਰਹਿ ਜੂਗਾ ਇਹ ਕੱਪੜਾ। ਇਹਦੀ ਕਾਣ ਕੱਢ ਕੇ 32 ਦਾ ਡਬਲ 66 ਇੰਚ ਕੱਪੜਾ ਹੋ ਗਿਆ ਜੀ। ਇਹ ਆਪਣੇ ਕੋਲ ਇੰਨਾ ਕੁ ਕੱਪੜਾ। ਸਾਰਿਆਂ 'ਚੋਂ ਪਹਿਲਾਂ ਆਪਾਂ ਸਾਈਡ ਤੋਂ ਬੈਲਟ ਤਾਰ ਦਾਂਗੇ ਇਹਦੀ। ਲੈਂਥ ਵਾਈਜ਼ ਬੈਲਟ ਦਾ ਕੱਪੜਾ ਤੁਸੀਂ 7.5 ਇੰਚ ਤਾਰ ਦਿਓ, ਉਸੇ 'ਚੋਂ ਆਪਣੀ ਬੈਲਟ ਬਣ ਜੂਗੀ ਅਤੇ ਉਸੇ 'ਚੋਂ ਹੀ ਆਪਣਾ ਮੂਰੀਆਂ ਦੇ ਨੀਚੇ ਕੰਮ ਆ ਜੂਗਾ ਕੱਪੜਾ। ਇਹ ਸਿਲਾਈ ਬਸ ਉਵੇਂ ਹੋਊਗੀ ਜੀ ਜਿਵੇਂ ਬਾਕੀ ਸਲਵਾਰਾਂ ਬਣਾਉਂਦੇ ਆ। ਸਿਰਫ ਕਟਿੰਗ ਵੇਲੇ ਆਪਾਂ ਨੇ ਇੱਕ ਕੰਮ ਕਰਨਾ, ਇਹ ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦੱਸੂੰਗੀ ਜੀ। ਇਸ ਤੋਂ ਪਹਿਲਾਂ ਜੇਕਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇਹ ਦੇਖੋ, ਇਹ ਮੂਰੀਆਂ ਦਾ ਕੱਪੜਾ ਤੇ ਬੈਲਟ ਦਾ ਕੱਪੜਾ ਆਪਾਂ ਅਲੱਗ ਰੱਖਤਾ, ਕਿਉਂਕਿ ਬਾਅਦ ਵਿੱਚ ਐਵੇਂ ਹੁੰਦਾ ਵੀ ਪਹਿਲਾਂ ਇਹ ਜ਼ਰੂਰੀ ਹੈਗਾ, ਜੇ ਇਹ ਕੱਪੜਾ ਨਾ ਰਿਹਾ ਫਿਰ ਆਪਾਂ ਨੂੰ ਦਿੱਕਤ ਆਊਗੀ। ਹੁਣ ਇਸ ਬਾਕੀ ਕੱਪੜੇ ਦੇ ਆਪਾਂ ਨੇ ਜਿਹੜੇ ਸਲਵਾਰ ਦੇ ਕੁੰਦੇ ਨੇ ਉਹ ਬਣਾਉਣੇ ਨੇ। ਇਹ ਡਬਲ ਫੋਲਡ ਹੈ ਜੀ ਕੱਪੜਾ ਇਹਨੂੰ ਆਪਾਂ ਉਵੇਂ ਫੋਲਡ ਕਰ ਲਾਂਗੇ ਜਿਵੇਂ ਬਿਨਾਂ ਗੋਡਿਆਂ ਵਾਲੀ ਸਲਵਾਰ ਕਰਦੇ ਹੁੰਦੇ ਆ। ਦੇਖੋ, ਇੱਧਰਲੀ ਸਾਈਡ ਇਹਦੇ ਕਿਨਾਰੇ ਆ ਗਏ, ਉੱਥੋਂ ਸੈਂਟਰ 'ਚੋਂ ਆਪਾਂ ਜਿਹੜਾ ਮੂਰੀਆਂ ਦਾ ਕੱਪੜਾ ਉਹ ਮੂਰੀ ਰੱਖਣੀ ਹੈ ਅਤੇ ਇੱਧਰੋਂ ਰੱਖਣਾ ਆਪਾਂ ਨੇ ਜੀ ਜਿਹੜਾ ਆਸਣ ਹੁੰਦਾ ਆਪਣਾ ਝੋਲੀ ਦਾ ਕੱਪੜਾ। ਇਹ ਆਪਾਂ ਨੇ ਸਿਰਫ ਜਦੋਂ ਇਹ ਦੇਖੋ ਮੂਰੀ ਰੱਖ ਲਈ ਇੱਧਰੋਂ, ਅਤੇ ਇਹਦੀ ਆਪਾਂ ਲੈਂਥ ਲੈ ਲੈਣੀ ਹੈ, ਜਿੰਨੀ ਤੁਸੀਂ ਸਲਵਾਰ ਦੀ ਲੰਬਾਈ ਰੱਖਣੀ ਉਨੀ ਆਪਣੀ ਨਾਪ ਲਿਓ। ਇਹ ਦੇਖੋ, ਇੱਥੋਂ ਆਪਾਂ ਨੇ ਰੱਖਣਾ ਜੀ, ਜਿਵੇਂ ਆਪਾਂ ਨੋਰਮਲ ਆਪਣਾ ਆਸਣ ਰੱਖਦੇ ਹੁੰਦੇ ਹਾਂ, 10 ਇੰਚ ਰੱਖਦੇ ਹਾਂ, 9.5 ਰੱਖਦੇ ਹਾਂ, ਹੈ ਨਾ। ਇਹਦਾ ਆਪਾਂ ਵਧਾ ਕੇ ਰੱਖਾਂਗੇ, 12 ਰੱਖ ਲਓ, 14 ਰੱਖ ਲਓ। ਇਸ ਤੋਂ ਵੱਡਾ ਤਾਂ ਨਹੀਂ ਵਧੀਆ ਲੱਗਦਾ ਜੀ, ਕਿਉਂਕਿ ਫਿਰ ਜ਼ਿਆਦਾ ਹੈਵੀ ਹੋ ਜੂਗੀ। ਮੈਂ 13.5 ਇੰਚ ਦਾ ਆਸਣ ਰੱਖ ਲੈਂਦੀ ਹਾਂ। ਇਹਦੀ ਆਪਾਂ ਹੁਣ ਜਿਵੇਂ ਮੂਹਰੀਆਂ ਵਾਲੀ ਆਪਾਂ ਕਾਟ ਪਾਉਂਦੇ ਹੁੰਦੇ ਹਾਂ, ਉਹ ਪਾ ਦਿੰਦੇ ਹਾਂ ਜੀ। ਦੇਖੋ, ਇਹ ਮੈਂ ਨਿਸ਼ਾਨ ਲਾ ਲਿਆ, ਇਹ ਕਾਟ ਆਪਾਂ ਪਾ ਦਾਂਗੇ। ਠੀਕ ਹੈ, ਇਹ ਕਾਟ ਤੁਸੀਂ ਪਾ ਦਿਓ। ਇਹ ਦੇਖੋ, ਮੈਂ ਮੂਰੀਆਂ ਵਾਲੀ ਕਾਟ ਪਾਤੀ ਹੈ, ਇੱਧਰੋਂ ਆਪਣੀ ਮੂਰੀ ਰਹਿ ਜੂਗੀ ਜੀ। ਇਹ ਜਿਹੜਾ ਕੱਪੜਾ ਆਪਾਂ ਇੱਧਰਲੀ ਸਾਈਡ ਤੋਂ ਰੱਖਿਆ ਨਾ, ਇਹ ਮੂਰੀ, ਇਹ ਤੁਸੀਂ ਜੇ ਬੈਲਟ ਨਹੀਂ ਤਾਰਨੀ ਤਾਂ ਇਹਦੀ ਬੈਲਟ ਵੀ ਬਣਾ ਸਕਦੇ ਹੋ, ਪਰ ਇਹਦੇ ਵਿੱਚ ਬੈਲਟ 'ਚ ਕਾਫੀ ਜੋੜ ਪੈਂਦੇ ਸੀ, ਇਸ ਕਰਕੇ ਆਪਾਂ ਨੇ ਉੱਧਰੋਂ ਬੈਲਟ ਸਿੰਪਲ ਕੱਪੜੇ ਦੀ ਤਾਰ ਲਈ ਹੈ ਜੀ। ਅਤੇ ਹੁਣ ਜਿਹੜਾ ਇਹ ਆਪਾਂ ਨੇ ਆਸਣ ਚੌੜਾਈ 'ਚ ਜ਼ਿਆਦਾ ਰੱਖਿਆ ਸੀ, ਜਿਵੇਂ 14 ਰੱਖਿਆ ਸੀ ਨਾ, ਇਹਦੇ ਨਾਲ ਆਪਾਂ ਇਹ ਚੀਜ਼ ਅਟੈਚ ਕਰ ਦਾਂਗੇ। ਇਹ 'ਚੋਂ ਤੁਸੀਂ ਜਿੰਨਾ ਵੀ ਰੱਖਣਾ ਗਾ, ਜਿੰਨਾ ਵੀ ਚੌੜਾ ਇਹਦੇ ਵਿੱਚ ਜੋੜ ਪਾਉਣਾ ਗਾ, ਤੁਸੀਂ ਉਨਾ ਪਾ ਸਕਦੇ ਹੋ। ਇਹਦੇ ਨਾਲ ਆਪਾਂ ਘੱਟ ਕੱਪੜੇ 'ਚ ਵਧੀਆ ਹੈਵੀ ਸਲਵਾਰ ਬਣਾ ਸਕਦੇ ਹਾਂ ਜੀ।
ਕਿਉਂਕਿ ਸਿਆਣੇ ਬੰਦੇ ਦੇ ਜਿਹੜੀ ਸਟੇਟ ਸਲਵਾਰ ਪਾਈ ਹੋਈ ਨਹੀਂ ਵਧੀਆ ਲੱਗਦੀ। ਕਿਸੇ ਇਹ ਆਪੋ ਆਪਣੀ ਮਨ ਦਾ ਸ਼ੌਂਕ ਹੁੰਦਾ, ਕਿਸੇ ਨੂੰ ਹੈਵੀ ਸਲਵਾਰ ਪਸੰਦ ਹੈ, ਕਿਸੇ ਨੂੰ ਸਟੇਟ ਪਸੰਦ ਹੈ, ਹੈ ਨਾ, ਆਪੋ ਆਪਣੇ ਨੇ ਜੀ। ਇਹ ਦੇਖੋ, ਇਹ ਚਾਰ ਪੱਲੇ ਨੇ, ਚਾਰੇ ਪੱਲੇ ਉਹ ਹੋ ਗਏ। ਆਪਾਂ ਇਹਦੇ ਨਾਲ ਸ਼ੇਪ ਬਣਾ ਕੇ ਆਪਾਂ ਜਿੰਨਾ ਵੀ ਪਾਉਣਾ ਗਾ ਜੋੜ ਪਾ ਦਾਂਗੇ। ਇਹਦੇ ਨਾਲ ਆਪਣੀ ਜਿਹੜਾ ਫੇਰ ਹੈਗਾ ਸਲਵਾਰ ਦਾ, ਉਹ ਘੇਰਾ ਵੱਧ ਜੂਗਾ। ਇੱਥੋਂ ਜੀ ਆਪਾਂ ਜਿੰਨਾ ਵੀ ਆਪਣਾ, ਜਿਵੇਂ ਹੁਣ 9.5 ਜਾਂ 10 ਇੰਚ ਆਪਾਂ ਆਸਣ ਰੱਖਦੇ ਹੁੰਦੇ ਹਾਂ, ਇੰਨਾ ਕੁ ਝੋਲੀ ਦਾ ਕੱਪੜਾ ਆਪਾਂ ਰੱਖ ਲਾਂਗੇ। ਬਾਕੀ ਆਪਾਂ ਇਹਦੇ ਵਿੱਚ ਜੋੜ ਪਾ ਕੇ ਬਾਕੀ ਸਲਵਾਰ ਉਵੇਂ ਬਣਨੀ ਹੈ ਜਿਵੇਂ ਜੀ ਆਪਾਂ ਸਲਵਾਰ ਬਣਾਉਂਦੇ ਆਂਗੇ। ਬਸ ਇਹਦੇ ਇੱਥੇ ਜਿਹੜੇ ਜੋੜ ਨੇ ਉਹ ਪੈ ਜਾਣਗੇ, ਸਲਵਾਰ ਹੈ ਜਿਹੜੀ ਉਹ ਹੈਵੀ ਹੋ ਜੂਗੀ। ਕਈ ਵਾਰੀ ਹੁਣ ਬਿਨਾਂ ਗੋਡੇ ਵਾਲੀ ਸਲਵਾਰ ਜੇਕਰ ਹੈਵੀ ਵੀ, ਜਿਵੇਂ ਜਿਹਦੀ ਬੈਲਟ 26-27 ਇੰਚ ਹੁੰਦੀ ਹੈਗੀ, ਉਸ ਬੰਦੇ ਦੇ ਬਿਨਾਂ ਗੋਡੇ ਵਾਲੀ ਸਲਵਾਰ ਬਿਲਕੁਲ ਪੂਰੀ ਪੂਰੀ ਆਉਂਦੀ ਆ ਉਹਦੇ ਵਿੱਚ। ਜੇਕਰ ਆਪਾਂ ਨੇ ਉਹਨੂੰ ਹੈਵੀ ਬਣਾਉਣਾ ਹੋਵੇ ਤਾਂ ਵੀ ਆਪਾਂ ਇਹ ਪਾ ਸਕਦੇ ਹਾਂ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਹੁਣ ਮੈਂ ਤੁਹਾਨੂੰ ਇਹਦਾ ਫੇਰ ਚੈੱਕ ਕਰਾਉਣੀ ਆ ਵੀ ਕਿੰਨਾ ਬਣ ਗਿਆ। ਦੇਖੋ, ਇਹ ਨਾਲੇ ਤਾਂ ਆਪਣਾ ਇਹਦਾ ਪਤਾ ਨਹੀਂ ਲੱਗਣਾ ਵੀ ਜੋੜ ਪਾਇਆ ਹੋਇਆ, ਨਾਲੇ ਇਹਦਾ ਜਿਹੜਾ ਫੇਰ ਹੈ ਉਹ ਵੱਡਾ ਹੋ ਜਾਊਗਾ। ਜੇਕਰ ਹੋਰ ਵੀ ਸਿਲਾਈ ਦੇ ਰਿਲੇਟਡ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰ ਸਕਦੇ ਹੋ ਜੀ। ਕਿਉਂਕਿ ਜੇ ਆਪਾਂ ਇਹਨੂੰ ਪਹਿਲਾਂ ਜਿਵੇਂ ਗੋਡੇ ਪਾ ਕੇ ਫੇਰ ਸਲਵਾਰ ਬਣਾਉਂਦੇ ਤਾਂ ਇਹ ਨਹੀਂ ਸੈੱਟ ਆਉਣੀ ਸੀ, ਇਸ ਕਰਕੇ ਆਪਾਂ ਇਹਨੂੰ ਇਸ ਤਰੀਕੇ ਨਾਲ ਬਣਾ ਰਹੇ ਹਾਂ। ਮੈਨੂੰ ਉਮੀਦ ਹੈ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ ਅਤੇ ਤੁਹਾਡੇ ਕੰਮ ਵੀ ਆਊਗੀ। ਹੁਣ ਆਪਾਂ ਤੁਹਾਨੂੰ ਇਹਦਾ ਫੇਰ ਚੈੱਕ ਕਰਾਉਂਦੇ ਹਾਂ ਜੀ। ਇਹਦਾ ਫੇਰ ਘੱਟੋ ਘੱਟ 30 ਤੋਂ ਪਲੱਸ ਹੋ ਜਾਊਗਾ, 30-32 ਇੰਚ ਦਾ ਫੇਰ ਹੋ ਜਾਊਗਾ ਜੀ ਇਹਦਾ, ਜਿਹੜਾ ਕਿ ਬਹੁਤ ਵੀ ਵਧੀਆ ਗੀ ਹੈਵੀ ਸਲਵਾਰ ਬਣ ਜਾਂਦੀ ਹੈ ਜਿਹਦੇ ਨਾਲ। ਇਹ ਦੇਖੋ, 30 ਤੋਂ ਉੱਪਰ ਜਾ ਰਿਹਾ ਜੀ, 31 ਇੰਚ ਦਾ ਫੇਰ ਹੋ ਗਿਆ ਇਹਦਾ। 6-7 ਇੰਚ ਦਾ ਜਿਹੜਾ ਆਪਾਂ ਨੇ ਜੋੜ ਇਹਦੇ ਵਿੱਚ ਪਾਤਾ ਸੀਗਾ, ਉਹਦੇ ਨਾਲ ਇਹ ਵੱਧ ਗਿਆ। ਬਾਕੀ ਇਹਦੇ ਵਿੱਚ ਜਿਹੜੀਆਂ ਚੋਣਾਂ ਪਾਉਣੀਆਂ ਨੇ ਉਹ ਨੋਰਮਲ ਸਲਵਾਰ ਵਾਂਗੂ ਹੀ ਪੈਣਗੀਆਂ ਜੀ। ਬਾਕੀ ਇਹ ਉਵੇਂ ਹੈ, ਤਰੀਕਾ ਇਹਦਾ ਉਹੀ ਹੈ ਬਣਾਉਣ ਦਾ, ਬਸ ਜਦੋਂ ਕਟਿੰਗ ਕਰਨੀ ਆ ਆਪਾਂ ਇਹ ਚੀਜ਼ ਦਾ ਧਿਆਨ ਰੱਖਣਾ, ਆਸਣ ਵੱਧ ਰੱਖਣਾ।